ਅਬੋਹਰ 'ਚ ਸੀਆਈਏ ਸਟਾਫ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਲਾਰੈਂਸ ਗੈਂਗ ਦੇ ਦੋ ਮੈਂਬਰਾਂ ਨੂੰ ਚਾਰ ਪਿਸਤੌਲਾਂ ਅਤੇ ਜਿੰਦਾ ਕਾਰਤੂਸਾਂ ਸਮੇਤ ਕਾਬੂ ਕੀਤਾ। ਥਾਣਾ ਨੰਬਰ ਇੱਕ ਦੀ ਪੁਲਿਸ ਨੇ ਦੋਵਾਂ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਆਈਏ ਸਟਾਫ ਦੀ ਪੁਲਿਸ ਫਾਜ਼ਿਲਕਾ ਰੋਡ ਬਾਈਪਾਸ ਤੇ ਗਸ਼ਤ ਕਰ ਰਹੀ ਸੀ ਤੇ ਇਸ ਦੌਰਾਨ ਸੂਚਨਾ ਮਿਲੀ ਕਿ ਪਿੰਡ ਪੰਜ ਕੋਸੀ ਦੇ ਵਸਨੀਕ ਦੇ ਨੌਜਵਾਨ ਸ਼ੀਸ਼ਪਾਲ ਅਤੇ ਭੀਮ ਸੈਨ ਉਰਫ ਭੀਮ ਗੋਦਾਰਾ ਵਾਸੀ ਪਿੰਡ ਪੰਜ ਕੋਸੀ ਦੂਜੇ ਰਾਜਾਂ ਤੋਂ ਨਾਜਾਇਜ਼ ਅਸਲਾ ਲਿਆ ਕੇ ਪੰਜਾਬ ਵਿੱਚ ਵੇਚਣ ਦਾ ਧੰਦਾ ਕਰਦੇ ਸਨ। ਫਿਲਹਾਲ ਉਹ ਪੰਜ ਕੋਸੀ ਤੋਂ ਕਿਲਿਆਂ ਵਾਲੀ ਰੋਡ ਰਾਹੀਂ ਅਬੋਹਰ ਵੱਲ ਆ ਰਹੇ ਸਨ।
ਇਹ ਜੀ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ, ਐਸਐਸਪੀ ਫਾਜ਼ਿਲਕਾ ਜੀ ਦੀ ਨਿਗਰਾਨੀ ਹੇਠ ਫੈਸਟੀਵਲ ਸੀਜ਼ਨ ਤੇ ਆਉਣ ਵਾਲੀਆਂ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਫਾਜ਼ਿਲਕਾ ਪੁਲਿਸ ਚੌਵੀ ਸੱਤ ਆਵਾਮ ਦੀ ਖਿਦਮਤ 'ਚ ਹਾਜ਼ਰ ਹੈ ਜੀ। ਇਸੇ ਲੜੀ 'ਚ ਸਾਡੇ ਦਿਨ ਰਾਤ ਨਾਕਾਬੰਦੀ, ਪੈਟਰੋਲਿੰਗਸ ਚੱਲਦੀਆਂ ਰਹਿੰਦੀਆਂ ਨੇ। ਤੋਂ ਕੱਲ ਰਾਤ ਕਰੀਬ ਸਾਢੇ ਅੱਠ ਵਜੇ ਸੀਆਈਏ ਸਟਾਫ ਨੇ ਸਾਡੇ ਨਾਕਾ ਲਾਇਆ ਹੋਇਆ ਸੀਗਾ, ਤਾਂ ਰਾਤ ਸਵਾ ਨੌ ਵਜੇ ਤਕਰੀਬਨ ਨਾਕੇ ਤੇ ਇੱਕ ਮੋਟਰਸਾਈਕਲ ਦੇ ਉੱਤੇ ਦੋ ਵਿਅਕਤੀ ਸੀਗੇ ਸਵਾਰ। ਤਾਂ ਉਹਨਾਂ ਨੂੰ ਜਦੋਂ ਰੋਕ ਕੇ ਚੈੱਕ ਕੀਤਾ ਤਾਂ ਦੋਨਾਂ ਕੋਲੇ ਹੀ ਦੋ ਦੋ ਪਿਸਟਲ ਸੀਗੇ। ਇੱਕ ਇੱਕ ਉਹਨਾਂ ਦੀ ਪਾਕਟ 'ਚ ਤੇ ਇੱਕ ਇੱਕ ਡੱਬ 'ਚ ਪਾਇਆ ਹੋਇਆ ਸੀ, ਨਾਲ ਐਮੂਨੀਸ਼ਨ ਸੀਗਾ। ਤਾਂ ਉਹਨਾਂ ਨੂੰ ਰਾਉਂਡ ਅਪ ਕਰਕੇ ਅਰੈਸਟ ਕੀਤਾ ਹੈਗਾ। ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲਿਆ।
ਜਿਹੜੇ ਬੰਦੇ ਫੜੇ ਗਏ ਜੀ, ਉਹਨਾਂ ਦਾ ਕੀ ਕੀ ਨਾਮ ਹੈ ਜੀ?
ਇਹ
ਰਿਮਾਂਡ ਕਿੰਨੇ ਦਿਨ ਦਾ ਹੈ ਜੀ?
ਦੋ ਦਿਨ ਦਾ ਲਿਆ ਜੀ। ਹਲੇ ਸਾਨੂੰ ਜਿਵੇਂ ਲੀਡ ਮਿਲੂਗੀ, ਜੋ ਉਹਦੇ ਹਾਲਾਤ ਹੋਣਗੇ, ਉਹਦੇ ਅਕੋਰਡਿੰਗ ਤੁਹਾਨੂੰ ਅਪਡੇਟ ਵੀ ਕਰਾਂਗੇ, ਲੋੜ ਪਈ ਤਾਂ ਐਕਸਟੈਂਡ ਵੀ ਕਰਾ ਲਾਂਗੇ।
ਸਰ, ਕੋਈ ਪਹਿਲਾਂ ਮੁਕੱਦਮਾ ਦਰਜ ਹੈ ਇਹਨਾਂ ਤੇ?
ਹਾਂਜੀ, ਇਹਦੇ ਚੋਂ ਇੱਕ ਹੈਗਾ ਭੀਮ ਸੈਨ ਔਰ ਭੀਮ ਗੋਦਰਾ ਵਾਸੀ ਪੰਜਕੋਸੀ, ਥਾਣਾ ਖੂਈਆਂ ਸਰਵਰ।
ਜੀ।
ਸਰ, ਇਹਨਾਂ ਦਾ ਕੋਈ ਵੱਡੇ ਗੈਂਗ
ਇੱਕ ਹੈਗਾ ਸ਼ੀਸ਼ਪਾਲ ਸਿੰਘ ਰਾਮਜੀ ਲਾਲ।
ਜੀ।
ਇਹਨਾਂ ਦਾ ਕਿਸੇ ਵੱਡੇ ਗੈਂਗ ਨਾਲ ਕਨੈਕਸ਼ਨ ਕੋਈ ਸਾਹਮਣੇ ਆਇਆ?
ਇਹ ਹੁਣ ਸਾਨੂੰ ਜਦੋਂ ਡਿਊਰਿੰਗ ਇਹਨਾਂ ਦੀ ਇਨਵੈਸਟੀਗੇਸ਼ਨ, ਜਦੋਂ ਰਿਮਾਂਡ ਦੇ ਵਿੱਚ ਸਾਨੂੰ ਪੁੱਛਗਿੱਛ ਦੌਰਾਨ ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਬਟ ਇਹ ਕਿੱਥੋਂ ਲੈ ਕੇ ਆਏ ਸੀ, ਸੋਰਸ ਇਹਨਾਂ ਦਾ, ਵੈਪਨ ਪ੍ਰੋਕਿਉਰ ਕਿੱਥੋਂ ਕੀਤਾ, ਕਿਸ ਪਰਪਸ ਲਈ ਕੀਤਾ, ਅੱਗੋਂ ਕੀ ਕਰਨਾ ਸੀ, ਉਹ ਸਾਰੀਆਂ ਡਿਟੇਲਸ ਤੁਹਾਨੂੰ ਅਸੀਂ ਰਿਵੀਲ।